ਇਸ ਵਕਤ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ 50 ਬੰਬਾਂ ਦੇ ਮੁੱਦੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੰਨਾ ਗੁੱਸਾ ਕਾਂਗਰਸ ਦੇ ਆਗੂ ਤੇ ਵਿਰੋਧੀ ਧਿਰ ਦੇ ਵਿਧਾਨ ਸਭਾ ਨੇਤਾ ਪ੍ਰਤਾਪ ਬਾਜਵਾ ਤੇ ਚੜ੍ਹਿਆ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤੋਂ ਬਾਅਦ ਪ੍ਰਤਾਪ ਬਾਜਵਾ ਦੇ ਘਰ ਵੱਡੀ ਗਿਣਤੀ ਪੁਲਿਸ ਫੋਰਸ ਤੇ ਕਾਊਂਟਰ ਇੰਟੈਲੀਜੈਂਸ ਪਹੁੰਚ ਗਈ ਹੈ ਔਰ ਪ੍ਰਤਾਪ ਸਿੰਘ ਬਾਜਵਾ ਤੋਂ ਪੁੱਛ-ਗਿੱਛ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਤੋਂ ਉਹ ਸਾਰਾ ਸੁਰਾਗ ਲਾਉਣ ਦੀ, ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਉਹ 50 ਬੰਬਾਂ ਬਾਰੇ ਉਸ ਨੂੰ ਕੀ ਕੀ ਜਾਣਕਾਰੀ ਹੈ। ਉਹ 50 ਬੰਬ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵੀਡੀਓ 'ਚ ਇਹ ਕਿਹਾ ਕਿ ਕੁਝ ਵਿਅਕਤੀ ਪੰਜਾਬ ਦੇ ਵਿੱਚ 50 ਹੱਥ ਬੰਬ ਲੈ ਕੇ ਆਏ ਨੇ, ਜਿਨ੍ਹਾਂ ਚੋਂ ਉਹਨਾਂ ਨੇ ਸਿਰਫ ਅਜੇ 18 ਚਲਾਏ ਨੇ ਵੱਖ-ਵੱਖ ਥਾਵਾਂ ਤੇ, ਤੇ 32 ਅਜੇ ਉਹਨਾਂ ਦੇ ਕੋਲ ਨੇ ਜਿਹੜੇ ਉਹਨਾਂ ਨੇ ਚਲਾਉਣੇ ਨੇ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਾਫੀ ਗੁੱਸਾ ਚੜ੍ਹਿਆ। ਚੁਫੇਰਿਓਂ ਸਵਾਲ ਪ੍ਰਤਾਪ ਬਾਜਵਾ ਤੇ ਵੀ ਉੱਠੇ ਵੀ ਇਹ ਤੁਸੀਂ ਕੀ ਬਿਆਨ ਦੇ ਰਹੇ ਹੋ? ਜੇ ਤੁਹਾਨੂੰ ਇੰਨਾ ਹੀ ਪਤਾ ਤਾਂ ਤੁਸੀਂ ਪੰਜਾਬ ਦੇ ਲੋਕਾਂ ਦੇ ਸਕੇ ਨਹੀਂ, ਫਿਰ ਪੁਲਿਸ ਨੂੰ ਉਹ ਸਾਰੀ ਖਬਰ ਦਿਓ, ਪੁਲਿਸ ਨੂੰ ਉਹ ਸਾਰੇ ਸੁਰਾਗ ਦਿਓ। ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਗੁੱਸੇ 'ਚ ਕਿਹਾ ਕਿ ਪ੍ਰਤਾਪ ਬਾਜਵਾ, ਜੇ ਤਾਂ ਤੂੰ ਇਹ ਸਭ ਕੁਝ ਮਨਘੜਤ ਝੂਠ ਬੋਲ ਰਿਹਾ ਤੇ ਪੰਜਾਬ 'ਚ ਦਹਿਸ਼ਤ ਫੈਲਾ ਰਿਹਾ, ਤੇ ਫਿਰ ਵੀ ਤੂੰ ਬਹੁਤ ਵੱਡਾ ਗੁਨਾਹ ਕਰ ਰਿਹਾ, ਤੇ ਜੇ ਤੇਰੇ ਕੋਲ ਜਾਣਕਾਰੀਆਂ ਨੇ ਤਾਂ ਫਿਰ ਤੇਰੇ ਸਬੰਧ ਕਿਹਦੇ ਕਿਹਦੇ ਨਾਲ ਨੇ, ਤੇ ਫਿਰ ਤੂੰ ਜਾਂ ਤਾਂ ਪੁਲਿਸ ਨੂੰ ਉਹ ਸਾਰਾ ਕੁਝ ਦੱਸ ਵੀ ਹੁਣ ਉਹ 32 ਕਿੱਥੇ ਪਏ ਨੇ, ਕਿਉਂਕਿ ਮਾਮਲਾ ਵੱਡਾ ਹੈ, ਤੇ ਜਾਂ ਫਿਰ ਕਾਰਵਾਈ ਹੋਊਗੀ ਤੇਰੇ ਤੇ ਵੱਡੀ ਸਖਤ ਕਾਰਵਾਈ। ਉਸ ਤੋਂ ਬਾਅਦ ਫਿਰ ਪ੍ਰਤਾਪ ਸਿੰਘ ਬਾਜਵਾ ਦੇ ਘਰ ਪੁਲਿਸ ਗਈ ਹੈ। ਪ੍ਰਤਾਪ ਸਿੰਘ ਬਾਜਵਾ ਨੇ ਅੱਗੋਂ ਪੁਲਿਸ ਨੂੰ, ਪੁਲਿਸ ਕਹਿੰਦੀ ਹੈ ਕਿ ਕੋਈ ਜਾਣਕਾਰੀ ਨਹੀਂ ਦਿੱਤੀ। ਪੁਲਿਸ ਕਹਿੰਦੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਸਾਨੂੰ ਕੋਆਪਰੇਟ ਨਹੀਂ ਕੀਤਾ, ਉਹ ਕੁਝ ਨਹੀਂ ਦੱਸ ਰਿਹਾ। ਪ੍ਰਤਾਪ ਸਿੰਘ ਬਾਜਵਾ ਇਹ ਕਹਿੰਦਾ ਹੈ ਕਿ ਮੈਂ ਸੋਰਸ ਦਾ ਨਾਂ ਨਹੀਂ ਦੱਸਣਾ, ਜ਼ੋਰ ਲਾ ਲਓ, ਮੈਂ ਨਹੀਂ ਦੱਸਣਾ ਕਿ ਮੈਨੂੰ ਇਹ ਜਾਣਕਾਰੀ ਕਿਹਨੇ ਦਿੱਤੀ ਹੈ। ਉਹ ਕਹਿੰਦਾ ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੇਰੇ ਤੇ ਜੋ ਕਾਰਵਾਈ ਕਰਨੀ ਹੈ, ਮੈਨੂੰ ਜੇਲ੍ਹ ਭੇਜਣਾ, ਜੋ ਕਰਨਾ ਉਹ ਕਰ ਲਵੇ, ਪਰ ਮੈਂ ਇਹ ਦੱਸ ਦਿੰਨਾ ਕਿ ਮੇਰੇ ਪੰਜਾਬ ਸਰਕਾਰ ਦੇ ਵਿੱਚ, ਇੰਟੈਲੀਜੈਂਸ ਦੇ ਵਿੱਚ, ਸੈਂਟਰ ਦੀਆਂ ਏਜੰਸੀਆਂ ਦੇ ਵਿੱਚ ਵੀ ਸੂਤਰ ਨੇ, ਸੋਰਸ ਨੇ, ਜਿਹੜੇ ਮੈਨੂੰ ਜਾਣਕਾਰੀਆਂ ਦਿੰਦੇ ਰਹਿੰਦੇ ਨੇ। ਪ੍ਰਤਾਪ ਸਿੰਘ ਬਾਜਵਾ ਕਹਿੰਦਾ ਕਿ ਮੈਂ ਵਿਰੋਧੀ ਧਿਰ ਦਾ ਨੇਤਾ, ਕੈਬਨਿਟ ਰੈਂਕ ਹੈ ਮੇਰਾ, ਕੈਬਨਿਟ ਮੰਤਰੀ ਵਾਲਾ ਰੈਂਕ ਹੈ ਮੇਰਾ ਵਿਧਾਨ ਸਭਾ 'ਚ, ਮੇਰੇ ਵੀ ਲਿੰਕ ਨੇ। ਤੇ ਮੈਨੂੰ ਪਿਛਲੇ ਦਿਨੀਂ ਇੱਕ ਸਰਕਾਰਾਂ ਦੇ ਇੱਕ ਵਿਅਕਤੀ ਨੇ ਦੱਸਿਆ ਵੀ ਤੁਹਾਨੂੰ ਖਤਰਾ, 50 ਬੰਬ ਲੈ ਕੇ ਆਏ ਹੋਏ ਨੇ ਵਿਅਕਤੀ, 18 ਚਲਾਏ ਨੇ, 32 ਅਜੇ ਚੱਲਣੇ ਨੇ। ਉਹ ਤੁਹਾਡੇ ਉੱਪਰ ਵੀ, ਤੁਹਾਡੇ ਘਰ ਤੇ ਵੀ ਉਹ ਚੱਲ ਸਕਦੇ ਨੇ, ਇਸ ਕਰਕੇ ਆਪਦਾ ਬਚਾਅ ਕਰਕੇ ਚੱਲਿਓ। ਪ੍ਰਤਾਪ ਸਿੰਘ ਬਾਜਵਾ ਕਹਿੰਦਾ ਕਿ ਪੰਜਾਬ ਸਰਕਾਰ ਤੇ ਸੈਂਟਰ ਦੋਨਾਂ ਨੇ ਮੇਰੀ ਜਿਹੜੀ ਸਿਕਿਉਰਿਟੀ ਆ, ਜਿਹੜੀ ਮੈਨੂੰ ਮਿਲਣੀ ਚਾਹੀਦੀ ਆ, ਉਹ ਨਹੀਂ ਦਿੱਤੀ ਹੋਈ। ਪ੍ਰਤਾਪ ਸਿੰਘ ਬਾਜਵਾ ਕਹਿੰਦਾ ਕਿ ਜਿਹੜੀ LOP, ਮਤਲਬ ਲੀਡਰ ਆਫ ਆਪੋਜੀਸ਼ਨ ਦੇ ਨਾਂ ਤੇ ਮੈਨੂੰ ਸਿਕਿਉਰਿਟੀ ਮਿਲਣੀ ਹੈ, ਬਸ ਉਹੀ ਮੇਰੇ ਕੋਲ ਹੈ, ਐਕਸਟਰਾ ਨਹੀਂ ਹੈ। ਤਾਂ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਹੈ ਕਿ ਮੈਂ ਸੋਰਸ ਦਾ ਨਾਂ ਨਹੀਂ ਦੱਸ ਸਕਦਾ ਕਿ ਉਹ ਮੈਨੂੰ ਜਾਣਕਾਰੀ ਕਿਹਨੇ ਦਿੱਤੀ ਹੈ। ਹੁਣ ਵੇਖਣਾ ਇਹ ਆ ਕਿ ਕੀ ਪ੍ਰਤਾਪ ਸਿੰਘ ਬਾਜਵਾ ਤੇ ਵੱਡੀ ਕਾਰਵਾਈ ਹੋਏਗੀ, ਕੀ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਪ੍ਰਤਾਪ ਸਿੰਘ ਬਾਜਵਾ ਨੂੰ ਗ੍ਰਿਫਤਾਰ ਕਰੇਗੀ, ਕੀ ਹੁਣ ਪ੍ਰਤਾਪ ਸਿੰਘ ਬਾਜਵਾ ਜੇਲ੍ਹ 'ਚ ਜਾਏਗਾ, ਕੀ ਉਹ ਤੋਂ ਸਖਤੀ ਨਾਲ ਪੁੱਛਗਿੱਛ ਹੋਵੇਗੀ ਜਾਂ ਫਿਰ ਉਦਾਂ ਹੀ ਹੋਏਗਾ ਜਿਵੇਂ ਪਹਿਲਾਂ ਚੱਲਦਾ ਰਿਹਾ। ਪਹਿਲਾਂ ਕੀ ਹੁੰਦਾ ਰਿਹਾ? ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਰਾਜਾ ਵੜਿੰਗ ਨੂੰ ਵੀ ਕਿਹਾ ਸੀ ਕਿ ਬੱਸਾਂ ਦੀਆਂ ਬਾਡੀਆਂ ਦੇ ਮਾਮਲੇ 'ਚ ਤੇਰੀ ਬਹੁਤ ਵੱਡੀ ਗੜਬੜੀ ਸਾਹਮਣੇ ਆਊਗੀ, ਅਸੀਂ ਬਹੁਤ ਤੇਜ਼ੀ ਨਾਲ ਜਾਂਚ ਕਰ ਰਹੇ ਹਾਂ। ਸਰਕਾਰ ਬਣਨ ਦੇ ਕੁਝ ਮਹੀਨਿਆਂ 'ਚ ਕਹਿਤਾ ਸੀ। ਫਿਰ ਚਰਨਜੀਤ ਚੰਨੀ ਦੇ ਖਿਲਾਫ ਮੁੱਖ ਮੰਤਰੀ ਨੇ ਕਿਹਾ ਸੀ ਕਿ ਇਹਨੇ ਖਿਡਾਰੀਆਂ ਤੋਂ ਪੈਸੇ ਲੈ ਕੇ ਤੇ ਵੱਡੀਆਂ ਗੜਬੜਾਂ ਕੀਤੀਆਂ ਨੇ, ਅਸੀਂ ਜਾਂਚ ਕਰ ਰਹੇ ਹਾਂ ਤੇ ਵੱਡੀ ਕਾਰਵਾਈ ਕਰਾਂਗੇ। ਫਿਰ ਸੁਖਬੀਰ ਬਾਦਲ ਤੇ ਉਹਦੇ ਹੋਟਲਾਂ ਬਾਰੇ, ਸੁੱਖ ਵਿਲਾਸ ਬਾਰੇ ਤੇ ਉਹ ਸਾਰੀਆਂ ਬਾਰੇ ਮੁੱਖ ਮੰਤਰੀ ਨੇ ਦਾਅਵੇ ਕੀਤੇ ਸੀ ਕਿ ਅਸੀਂ ਬਹੁਤ ਕੁਝ ਇਹਨਾਂ ਦਾ ਗਲਤ ਕੱਢ ਲਿਆ ਤੇ ਹੁਣ ਅਸੀਂ ਇਹਨਾਂ ਤੇ ਸਖਤ ਕਾਰਵਾਈਆਂ ਕਰਾਂਗੇ। ਪਰ ਕੱਖ ਨਹੀਂ ਹੋਇਆ, ਨਾ ਸੁਖਬੀਰ ਤੇ, ਨਾ ਰਾਜਾ ਵੜਿੰਗ ਤੇ, ਨਾ ਚਰਨਜੀਤ ਚੰਨੀ ਤੇ, ਨਾ ਕੈਪਟਨ ਅਮਰਿੰਦਰ ਤੇ, ਨਾ ਸੁਨੀਲ ਜਾਖੜ ਤੇ, ਕਿਸੇ ਤੇ ਕੁਝ ਵੀ ਹੋਇਆ ਤੁਸੀਂ ਦੱਸ ਦਿਓ? ਨਹੀਂ ਨਾ ਹੋਇਆ। ਤੇ ਫਿਰ ਹੁਣ ਜਿਹੜੀ ਪ੍ਰਤਾਪ ਸਿੰਘ ਬਾਜਵਾ ਨੂੰ ਸਖਤ ਕਾਰਵਾਈ ਦੀ ਚੇਤਾਵਨੀ ਮੁੱਖ ਮੰਤਰੀ ਨੇ ਦਿੱਤੀ ਹੈ, ਮੈਨੂੰ ਲੱਗਦਾ ਹੋਣਾ ਹਾਣਾ ਇਹਦੇ 'ਚ ਵੀ ਕੱਖ ਨਹੀਂ। ਵੇਖਾਂਗੇ ਕੀ ਕਰਦੇ ਨੇ, ਪਰ ਹੋਣਾ ਇਹ 'ਚ ਵੀ ਕੱਖ ਨਹੀਂ, ਪਹਿਲਾਂ ਵਾਲੀ ਕਾਰਵਾਈ ਹੀ ਹੋਣੀ ਹੈ। ਸੋ ਪ੍ਰਤਾਪ ਸਿੰਘ ਬਾਜਵਾ ਨੇ ਅੱਗੋਂ ਸਿੱਧਾ ਚੈਲੰਜ ਕਰਤਾ ਵੀ ਜੋ ਕਰਨਾ ਤੁਸੀਂ ਕਰ ਲਓ। ਤੇ ਹੁਣ ਇਸ ਮਾਮਲੇ ਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਅਮਨ ਅਰੋੜਾ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਅਸੀਂ ਨਹੀਂ ਕਹਿੰਦੇ, ਕਾਂਗਰਸ ਦੇ ਸੀਨੀਅਰ ਨੇਤਾ ਰਹਿ ਚੁੱਕੇ ਕੈਪਟਨ ਅਮਰਿੰਦਰ ਜਦੋਂ ਮੁੱਖ ਮੰਤਰੀ ਸੀ ਤਾਂ ਉਹ ਕਹਿੰਦਾ ਉਦੋਂ ਉਹਨਾਂ ਨੇ ਆਪਦੀ ਹਾਈ ਕਮਾਨ ਨੂੰ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਇੱਕ ਚਿੱਠੀ ਲਿਖੀ ਸੀ। ਅਮਨ ਅਰੋੜਾ ਕਹਿ ਰਿਹਾ, ਉਹ ਦਾਅਵਾ ਕਰਦਾ ਹੈ ਕਿ ਚਿੱਠੀ 'ਚ ਇਹ ਲਿਖਿਆ ਸੀ ਕੈਪਟਨ ਅਮਰਿੰਦਰ ਨੇ ਵੀ ਇਹ ਪ੍ਰਤਾਪ ਸਿੰਘ ਬਾਜਵਾ ਦੇ ਅੱਤਵਾਦੀਆਂ ਨਾਲ ਸੰਬੰਧ ਨੇ। ਤੇ ਅੱਜ ਅਮਨ ਅਰੋੜਾ ਪੁੱਛ ਰਿਹਾ ਕਿ ਸਾਨੂੰ ਵੀ ਲੱਗਦਾ ਕਿ ਜਿੱਦਾਂ ਦੀਆਂ ਤੁਸੀਂ ਗੱਲਾਂ ਕਰ ਰਹੇ ਹੋ, ਤੁਹਾਡੇ ਪਾਕਿਸਤਾਨ ਦੀ ISI ਨਾਲ, ਤੁਹਾਡੇ ਪਾਕਿਸਤਾਨ ਦੀਆਂ ਏਜੰਸੀਆਂ ਦੇ ਨਾਲ ਸੰਬੰਧ ਹੋ ਸਕਦੇ ਨੇ, ਇਸ ਕਰਕੇ ਤੁਹਾਨੂੰ ਇਹ ਜਾਣਕਾਰੀਆਂ ਨੇ।
ਹੁਣ ਪ੍ਰਤਾਪ ਸਿੰਘ ਬਾਜਵਾ ਕਹਿ ਰਿਹਾ ਕਿ ਇਹ ਸਾਰਾ ਕੁਝ ਝੂਠ ਆ ਤੇ ਮੈਂ ਪੰਜਾਬ ਦੇ ਹਾਲਾਤਾਂ ਦੀ ਜਾਣਕਾਰੀ ਦੇ ਰਿਹਾ, ਮੈਂ ਵਿਰੋਧੀ ਧਿਰ ਦਾ ਨੇਤਾ ਹਾਂ ਤੇ ਮੇਰਾ ਇਹ ਫਰਜ਼ ਹੈ। ਪਰ ਲੋਕ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਪੁੱਛਣਾ ਚਾਹੁੰਦੇ ਨੇ ਕਿ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਤੁਹਾਡੀਆਂ ਜ਼ਿੰਮੇਵਾਰੀਆਂ ਤਾਂ ਬਹੁਤ ਸੀ, ਤੁਹਾਡਾ ਤਾਂ ਕੰਮ ਹੀ ਕਿ ਸਰਕਾਰ ਜੋ ਨਹੀਂ ਕਰਦੀ, ਜੋ ਗਲਤ ਕਰਦੀ ਹੈ, ਉਹਦੇ ਤੇ ਲਗਾਤਾਰ ਤੁਸੀਂ ਸੰਘਰਸ਼ ਕਰਨਾ। ਪਰ ਤੁਹਾਡੀ ਕਾਂਗਰਸ ਪਾਰਟੀ ਜਿਹੜੀ ਮੁੱਖ ਵਿਰੋਧੀ ਧਿਰ ਹੈ ਪੰਜਾਬ 'ਚ, ਤੁਸੀਂ ਉਹਨਾਂ ਦੇ ਨੇਤਾ ਹੋ LOP, ਤਾਂ ਤੁਸੀਂ ਹੁਣ ਤੱਕ ਕਿੰਨਾ ਕੁ ਸੰਘਰਸ਼ ਵਿਰੋਧੀ ਧਿਰ ਵਜੋਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਮੁੱਦੇ ਤੇ ਕੀਤਾ, ਬੇਰੁਜ਼ਗਾਰੀ ਦੇ ਮੁੱਦੇ ਤੇ ਤੁਸੀਂ ਕਿੰਨਾ ਕੁ ਸੰਘਰਸ਼ ਇੱਥੇ ਪੰਜਾਬ 'ਚ ਭਖਾਇਆ, ਤੁਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਾ ਕਰਨ ਦੇ ਮੁੱਦੇ ਤੇ ਕਿੰਨਾ ਕੁ ਸੰਘਰਸ਼ ਭਖਾਇਆ, ਤੁਸੀਂ ਜਿਹੜਾ ਕਿਸਾਨਾਂ ਨੂੰ ਆਮ ਆਦਮੀ ਪਾਰਟੀ ਨੇ ਵੋਟਾਂ ਤੋਂ ਪਹਿਲਾਂ ਕਿਹਾ ਸੀ ਕਿ 5 ਮਿੰਟ 'ਚ MSP ਦੇ ਦਿਆਂਗੇ, ਪਰ ਨਹੀਂ ਦਿੱਤੀ, ਇਸ ਮੁੱਦੇ ਤੇ ਤੁਸੀਂ ਕਿੰਨੀ ਕੁ ਇੱਥੇ ਲਹਿਰ ਬਣਾਤੀ ਹੈ। ਤੁਸੀਂ ਜਿਹੜਾ ਆਮ ਆਦਮੀ ਪਾਰਟੀ ਨੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗੱਲ ਕੀਤੀ ਸੀ ਤੇ ਬਾਅਦ 'ਚ ਦਿੱਤਾ ਨਹੀਂ ਅਜੇ ਤੱਕ, ਉਹਦੇ ਤੇ ਤੁਸੀਂ ਕਿੰਨਾ ਕੁ ਸੰਘਰਸ਼ ਭਖਾਇਆ? ਤੁਸੀਂ ਦੱਸੋ ਤੁਸੀਂ ਕੀਤਾ ਕੀ ਆ? ਕਾਂਗਰਸ ਨੇ ਕੀ ਕੀਤਾ ਵਿਰੋਧੀ ਧਿਰ ਵਜੋਂ? ਕੱਖ ਨਹੀਂ। ਲੋਕ ਇਹ ਸਮਝਦੇ ਨੇ, ਕਹਿੰਦੇ ਨੇ ਕਿ ਸਭ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਅੰਦਰ ਖਾਤੇ ਤੁਹਾਡੀਆਂ ਯਾਰੀਆਂ ਨੇ, ਦੋਸਤੀਆਂ ਨੇ, ਮਿਲਣ ਵਰਤਨ ਨੇ। ਬਸ ਕੁਰਸੀਆਂ ਦੀ ਖੇਡ ਖੇਡਣ ਲਈ ਤੁਸੀਂ ਆਮ ਲੋਕਾਂ ਦੇ ਵਿੱਚ ਇੱਕ ਤਣਾ ਤਣੀ ਬਣਾ ਕੇ ਰੱਖਦੇ ਹੋ। ਜੇਕਰ ਭਗਵੰਤ ਮਾਨ ਸਾਹਿਬ ਨੇ ਤੁਹਾਡੇ ਤੇ ਕੋਈ ਐਕਸ਼ਨ ਲੈਣਾ ਹੁੰਦਾ, ਹੁਣ ਤੱਕ ਰਾਜਾ ਵੜਿੰਗ ਤੇ ਕਾਰਵਾਈ ਹੋਈ ਹੁੰਦੀ, ਸੁਖਬੀਰ ਬਾਦਲ ਤੇ ਹੋਈ ਹੁੰਦੀ, ਚਰਨਜੀਤ ਚੰਨੀ ਤੇ ਹੋਈ ਹੁੰਦੀ। ਆ ਤੁਹਾਡੀ ਜਾਂਚ ਦੀ ਜਿਹੜੀ ਗੱਲ ਉਹ ਕਰ ਰਹੇ ਨੇ, ਇਹ ਵੀ ਨਹੀਂ ਹੋਣੀ। ਇਹ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਕਮੈਂਟ ਕਰ ਰਹੇ ਨੇ। ਹੁਣ ਵੇਖੋ, ਇਹ ਬਿੱਲੀ ਥੱਲਿਓਂ ਬਾਹਰ ਆ ਚੁੱਕੀ ਹੈ। ਹੁਣ ਅਗਲੀਆਂ ਕੁਝ ਖਬਰਾਂ ਹੋਰ ਨੇ। ਅੱਜ ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ, ਉਹ ਗਏ ਦਰਬਾਰ ਸਾਹਿਬ। ਉੱਥੇ ਜਿਹੜੇ ਨਵੇਂ ਬਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਨਾਲ ਉਹਨਾਂ ਦੀ ਬਹਿਸ ਹੋਈ ਹੈ। ਬਹਿਸ ਦੇ ਵਿੱਚ ਦੋਵਾਂ ਨੇ ਇੱਕ ਦੂਜੇ ਨੂੰ ਕੁਝ ਗੱਲਾਂ ਬੋਲੀਆਂ ਨੇ ਔਰ ਉਹਨਾਂ ਦੇ ਉੱਪਰ ਚਰਚਾ ਹੋ ਰਹੀ ਹੈ। ਦੂਜਾ ਅੱਜ ਕੀ ਵਾਪਰਿਆ? ਇੱਕ ਤਾਂ ਜਿਹੜਾ ਬਿਕਰਮ ਮਜੀਠੀਆ, ਉਹ ਪਿਛਲੇ 2 ਦਿਨ ਤੋਂ ਅੰਮ੍ਰਿਤਪਾਲ ਸਿੰਘ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਹੈ, ਜਿਨ੍ਹਾਂ ਨੇ ਹੁਣੇ-ਹੁਣੇ ਪਾਰਟੀ ਬਣਾਈ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦੇ ਅੰਮ੍ਰਿਤਪਾਲ ਤੇ ਤਿੱਖੇ ਅਟੈਕ ਬਿਕਰਮ ਮਜੀਠੀਆ ਕਰ ਰਿਹਾ। ਬਿਕਰਮਜੀਤ ਮਜੀਠੀਆ ਇਹ ਕਹਿ ਰਿਹਾ ਕਿ ਦੇਖੋ ਜੀ, ਇਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਗੁੰਮਰਾਹ ਕੀਤਾ ਤੇ ਉਹਨਾਂ ਤੋਂ ਇਹੋ ਜਿਹੀਆਂ ਚੀਜ਼ਾਂ ਕਰਾਤੀਆਂ ਜਿਹੜੀਆਂ ਨਹੀਂ ਸੀ ਕਰਾਉਣੀਆਂ ਚਾਹੀਦੀਆਂ। ਫਿਰ ਜਦੋਂ ਹੀ ਆਪ ਦੇ ਉੱਪਰ ਪੁਲਿਸ ਪਈ, ਕਾਰਵਾਈ ਹੋਈ, ਤੇ ਫਿਰ ਸੰਵਿਧਾਨ ਦੀਆਂ ਸਹੁੰਆਂ ਵੀ ਖਾ ਲਈਆਂ, ਫਿਰ ਸਾਰਾ ਕੁਝ ਕਰ ਲਿਆ। ਐਦਾਂ ਦੇ ਸਵਾਲ ਬਿਕਰਮ ਮਜੀਠੀਆ ਉਠਾ ਰਿਹਾ ਅੰਮ੍ਰਿਤਪਾਲ ਤੇ ਉਹਦੀ ਪਾਰਟੀ ਦੇ ਉੱਪਰ।
ਹੁਣ ਅੰਮ੍ਰਿਤਪਾਲ ਦੇ ਪਿਤਾ ਨੇ ਅੱਜ ਸਿੱਧਾ ਹੀ ਤਰਸੇਮ ਸਿੰਘ ਹੋਰਾਂ ਨੇ ਸੁਖਬੀਰ ਬਾਦਲ ਹੋਰਾਂ ਨੂੰ ਆੜੇ ਹੱਥੀਂ ਲਿਆ। ਉਹ ਕਹਿੰਦੇ ਵੀ ਇਹ ਨਕਾਰੇ ਹੋਏ ਨੇ, ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਵੀ ਨਹੀਂ ਮੰਨੀ, ਇਹ ਅਕਾਲ ਤਖਤ ਸਾਹਿਬ ਤੋਂ ਵੀ ਭਗੌੜੇ ਨੇ। ਸੁਖਬੀਰ ਬਾਦਲ ਸਾਰਾ ਕੁਝ ਆਪਦੀ ਪ੍ਰਧਾਨਗੀ ਦੀ ਖਾਤਰ ਕੁਰਬਾਨ ਕਰਤਾ। ਕੀ ਕਰਤਾ? ਸਾਰੀਆਂ ਮਰਿਆਦਾ, ਸਾਰੇ ਰੂਲ, ਸਾਰੇ ਅਸੂਲ ਸਿਰਫ ਪ੍ਰਧਾਨਗੀ ਦੀ ਭੁੱਖ 'ਚ ਗਵਾਤੇ। ਹੁਣ ਅੱਜ ਵਿਸਾਖੀ ਦਾ ਦਿਹਾੜਾ ਸੀ, ਵੱਖ-ਵੱਖ ਕਾਨਫਰੰਸਾਂ ਜਿਹੜੀਆਂ ਅਕਾਲੀ ਦਲ ਨੇ ਵੀ ਕੀਤੀ ਆ, ਉੱਥੇ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਨੇ ਵੀ ਕੀਤੀ ਆ, ਔਰ ਉੱਥੇ ਲੱਖੇ ਸਿਧਾਣੇ ਤੇ ਅਮਿਤੋਜ ਮਾਨ ਹੋਰਾਂ ਨੇ ਵੀ ਇੱਕ ਕਾਨਫਰੰਸ ਕੀਤੀ ਆ। ਹੁਣ ਉਹਨਾਂ 'ਚ ਉਹਨਾਂ ਸਾਰਿਆਂ ਨੇ ਦਾਅਵੇ ਕੀਤੇ ਨੇ। ਤੇ ਇੱਕ ਗੱਲ ਦੱਸ ਦਿਆਂ, ਸਾਰੀਆਂ ਹੀ ਧਿਰਾਂ ਪੰਜਾਬ ਦੀ ਵੋਟ ਸਿਆਸਤ ਦੇ ਵਿੱਚ ਇੱਕ ਦੂਜੇ ਤੋਂ ਅੱਗੇ ਨਿਕਲਣਾ ਚਾਹੁੰਦੀਆਂ, ਸਾਰੇ ਹੀ ਪੰਜਾਬ ਦੀ ਗੱਦੀ ਨੂੰ ਹੱਥ ਪਾਉਣਾ ਚਾਹੁੰਦੇ ਨੇ। ਹੋਰ ਕੋਈ ਬਾਹਲਾ ਲੰਮਾ ਚੌੜਾ ਮਕਸਦ, ਬਹੁਤਾ ਲੰਬਾ ਚੌੜਾ ਮਿਸ਼ਨ ਕਿਸੇ ਦਾ ਹੈ ਨਹੀਂ। ਸੋ ਇਹ ਜਿਹੜਾ ਕੁਝ ਹੋ ਰਿਹਾ, ਇਹਦੇ ਤੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਦਿਆ ਕਰੋ। ਤੁਹਾਡੇ ਕੀਮਤੀ ਵਿਚਾਰ ਜਿਹੜੇ ਨੇ, ਉਹ ਉਹਨਾਂ ਤੋਂ ਪਤਾ ਲੱਗਦਾ ਹੁੰਦਾ ਹੈ ਕਿ ਲੋਕ ਕੀ ਸੋਚਦੇ ਨੇ, ਸੂਝਵਾਨ ਕੀ ਸੋਚਦੇ ਨੇ, ਜਨਤਾ ਕੀ ਸੋਚਦੀ ਹੈ। ਹੁਣ ਪੰਜਾਬ ਦੇ ਵਿੱਚ ਗੜੇ ਪਏ, ਗੜਿਆਂ ਦੇ ਨਾਲ ਬਹੁਤ ਤਬਾਹੀ ਹੋਈ ਹੈ ਤੇ ਲੋਕ ਰੋ ਰਹੇ ਨੇ ਉੱਥੇ। ਉਹ ਕਹਿੰਦੇ ਨੇ ਕਿ ਸਰਕਾਰ ਕੋਈ ਸਾਡੀ ਬਾਂਹ ਫੜੇ। ਪਰ ਭਗਵੰਤ ਮਾਨ ਸਰਕਾਰ ਨੇ ਪਹਿਲਾਂ ਵੀ ਜਦੋਂ ਮੁਰਗੀ ਮਰੀ ਦਾ ਤੇ ਬੱਕਰੀ ਮਰੀ ਦਾ ਮੁਆਵਜ਼ਾ ਦੇਣਾ ਦੀ ਗੱਲ ਕੀਤੀ ਸੀ, ਦਿੱਤਾ ਦੁੱਤਾ ਕੱਖ ਨਹੀਂ ਸੀ। ਹੁਣ ਯਾਰ, ਜਿਹੜੇ ਲੋਕਾਂ ਦੇ ਸਾਰਾ ਕੁਝ ਤਬਾਹ ਹੋ ਗਿਆ, ਉਹਨਾਂ ਲੋਕਾਂ ਦੀ ਬਾਂਹ ਜੇ ਭਗਵੰਤ ਮਾਨ ਸਰਕਾਰ ਨਹੀਂ ਫੜਦੀ, 1500 ਕਿੱਲਾ ਤਬਾਹ ਹੋਇਆ ਗੜਿਆਂ ਦੇ ਨਾਲ। ਕੁਝ ਇਹੋ ਜਿਹੇ ਲੋਕ ਨੇ ਜਿਹੜੇ ਇਹ ਕਹਿ ਰਹੇ ਨੇ ਕਿ ਅਸੀਂ ਤਾਂ ਠੇਕੇ ਤੇ ਲੈ ਕੇ ਵਾਹਣ ਤੇ ਕਣਕ ਬੀਜੀ ਸੀ ਤੇ ਠੇਕਾ ਵੀ ਅਜੇ ਅੱਧਾ ਦੇਣ ਵਾਲਾ ਸਾਡਾ, ਅਸੀਂ ਹੁਣ ਠੇਕਾ ਕਿੱਥੋਂ ਭਰਾਂਗੇ ਤੇ ਅਸੀਂ ਖਾਵਾਂਗੇ ਕੀ? ਇੱਕ ਬਾਪੂ ਤਾਂ ਵਿਚਾਰਾ ਤਿੰਨ ਚਾਰ ਸਿੱਟੇ ਜੇ ਫੜ ਕੇ ਤੇ ਦਿਖਾ ਰਿਹਾ ਵੀ ਦੱਸੋ, ਕਹਿੰਦਾ ਹੁਣ ਅਸੀਂ ਕਿੱਧਰ ਜਾਈਏ? ਆਹ ਤਿੰਨ ਹੀ ਕਹਿੰਦਾ ਬਚੇ ਨੇ, ਥੱਲੇ ਆ ਗਏ, ਬਾਕੀ ਸਾਰਾ ਖੇਤ ਜਿਹੜਾ ਉਹ ਗੜਿਆਂ ਨੇ ਝਾੜਤਾ ਸਾਰੀ ਕਣਕ। ਹੁਣ ਸਰਕਾਰਾਂ ਜੇ ਇਹੋ ਜਿਹੇ ਟਾਈਮ ਤੇ ਵੀ ਬਾਂਹ ਨਹੀਂ ਫੜਦੀਆਂ ਮਜ਼ਦੂਰਾਂ ਦੀ ਜਾਂ ਕਿਸਾਨਾਂ ਦੀ, ਫਿਰ ਸਰਕਾਰਾਂ ਬਣਾਉਣ ਦਾ ਕੋਈ ਮਤਲਬ ਨਹੀਂ ਹੈ। ਫਿਰ ਸਰਕਾਰਾਂ ਸਿਰਫ ਟੂੰ ਟੂੰ ਕਰਨ ਲਈ, ਗੱਡੀਆਂ ਭਜਾਉਣ ਲਈ ਹੀ ਬਣੀਆਂ ਨੇ, ਹੋਰ ਇਹਨਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਪਰ ਉਦੋਂ ਤੱਕ ਸਰਕਾਰਾਂ ਇਹੀ ਕੁਝ ਕਰਦੀਆਂ ਰਹਿਣਗੀਆਂ ਜਦੋਂ ਤੱਕ ਲੋਕਾਂ ਦੀ ਚੇਤਨਾ, ਲੋਕਾਂ ਦੀ ਅਕਲ, ਲੋਕਾਂ ਦੀ ਸਮਝ ਦਾ ਪੱਧਰ ਉੱਪਰ ਨਹੀਂ ਉੱਠਦਾ। ਸੋ ਜਨਤਾ ਦੀ ਚੇਤਨਾ ਕਰਨ ਦੇ ਲਈ ਜ਼ੋਰ ਲਾਉਣਾ ਚਾਹੀਦਾ।
ਲੋਕਾਂ ਨੂੰ ਹਰ ਚੀਜ਼ ਦੀ ਚੇਤਨਾ ਇਕੱਠੀ ਕਰਨੀ ਚਾਹੀਦੀ ਹੈ। ਹਕੂਮਤ ਕਿੱਦਾਂ ਦੀ ਹੋਣੀ ਚਾਹੀਦੀ ਹੈ, ਲੋਕਤੰਤਰ ਕੀ ਹੁੰਦਾ, ਵਿਕਾਸ ਕੀ ਹੁੰਦਾ ਹੈ, ਜਿਹਨੂੰ ਅਸੀਂ ਵੈਲਫੇਅਰ ਸਟੇਟ ਕਹਿੰਦੇ ਆ, ਉਹ ਕੀ ਹੁੰਦੀ ਹੈ, ਮਤਲਬ ਕਲਿਆਣਕਾਰੀ ਰਾਜ ਦਾ ਜਿਹੜਾ ਕਨਸੈਪਟ ਹੈ ਉਹ ਕੀ ਹੁੰਦਾ, ਕਲਿਆਣਕਾਰੀ ਰਾਜ ਕਿੱਦਾਂ ਦਾ ਹੁੰਦਾ, ਵੈਲਫੇਅਰ ਸਟੇਟ। ਇਹ ਚੀਜ਼ਾਂ ਦੀ ਜਿੰਨਾ ਟਾਈਮ ਲੋਕਾਂ ਨੂੰ ਸਮਝ ਨਹੀਂ ਆਉਂਦੀ, ਓਨਾ ਟਾਈਮ ਇੱਥੇ ਕੋਈ ਬਹੁਤਾ ਸੁਧਾਰ ਨਹੀਂ ਹੋਣਾ। ਪਬਲਿਕ ਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ। ਆਪਣੇ ਬਹੁਤ ਸਾਰੇ ਲੋਕ ਨੇ ਜਿਹੜੇ ਸਮਝਦਾਰੀ ਦੀ ਘਾਟ ਕਾਰਨ ਇਦਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਜਿਹੜੀਆਂ ਸਰਕਾਰਾਂ ਨੂੰ ਬਹੁਤ ਫਾਇਦਾ ਦਿੰਦੀਆਂ ਨੇ। ਲੈ, ਸਰਕਾਰ ਹੁਣ ਕੀ ਕੀ ਕਰੇ, ਸਰਕਾਰ ਹੁਣ ਕਿਹਦੀ ਕਿਹਦੀ ਮਦਦ ਕਰੇ। ਨੌਕਰੀਆਂ ਦੀ ਗੱਲ ਕਰ ਲਓ, ਉਹ ਘੱਟ ਅਕਲ ਵਾਲੇ ਕਹਿਣਗੇ ਸਰਕਾਰ ਹੁਣ ਕਿਹਨੂੰ ਕਿਹਨੂੰ ਰੁਜ਼ਗਾਰ ਦੇਵੇ। ਲੈ, ਜੇ ਗੱਲ ਕਰ ਲਓ ਵੀ ਆ ਯਾਰ ਬਹੁਤ ਬਰਬਾਦੀ ਹੋ ਗਈ, ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ, ਸਰਕਾਰ ਕਿਹਨੂੰ ਕਿਹਨੂੰ ਮੁਆਵਜ਼ਾ ਦੇਵੇ। ਜੇ ਕਿਤੇ ਕੱਚੇ ਮੁਲਾਜ਼ਮਾਂ ਦੇ ਪੱਕੇ ਕਰਨ ਦੀ ਗੱਲ ਕਰ ਲਈਏ, ਲੈ ਇਹ ਕੱਚੇ ਹੋ ਕੇ ਕੰਮ ਕਿਉਂ ਨਹੀਂ ਕਰ ਸਕਦੇ, ਇਹ ਪੱਕੇ ਹੋ ਕੇ ਕਿਉਂ ਕਰਦੇ ਨੇ। ਜੇਕਰ ਮਜ਼ਦੂਰਾਂ ਦੀਆਂ ਹੱਕਾਂ ਦੀ ਗੱਲ ਕਰ ਲਓ ਤਾਂ ਉਹ ਕਹਿਣ ਲੱਗ ਪੈਂਦੇ ਨੇ, ਇਹ ਲੈ ਮਿਹਨਤ ਕਰਨਗੇ ਤੇ ਫੇਰ ਹੀ ਹੈ ਨਾ। ਜੇਕਰ ਦੁਕਾਨਦਾਰਾਂ, ਬੇਰੁਜ਼ਗਾਰਾਂ, ਕਿਸੇ ਤਬਕੇ ਦੀ ਗੱਲ ਕਰ ਲਓ, ਔਰ ਇਹ ਉਹ ਚਮਚੇ ਨੇ ਜਿਹੜੇ ਹਰ ਪਾਰਟੀ 'ਚ ਹੁੰਦੇ ਨੇ। ਇਹਨਾਂ ਚਮਚਿਆਂ ਨੇ ਅੱਜ ਤੱਕ ਬਹੁਤ ਨੁਕਸਾਨ ਕੀਤਾ ਤੇ ਲਗਾਤਾਰ ਇਹ ਚਮਚੇ ਨੁਕਸਾਨ ਕਰ ਰਹੇ ਨੇ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਆ ਕਰੋ। ਫਿਲਹਾਲ ਪੰਜਾਬ ਦੇ ਵਿੱਚ ਇੱਕ ਮਸਲਾ ਹੋਰ ਵੀ ਹੈ ਜਿਹੜਾ ਚੌਂਕੇ ਪਿੰਡ ਦਾ। ਚੌਂਕੇ ਪਿੰਡ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨੀਂ ਜਦੋਂ ਆਦਰਸ਼ ਸਕੂਲ ਦੀਆਂ ਅਧਿਆਪਕਾਵਾਂ ਨੇ ਆਪਣੇ ਹੱਕਾਂ ਦੇ ਲਈ ਆਵਾਜ਼ ਉਠਾਈ ਸੀ, ਪਹਿਲਾਂ ਪੁਲਿਸ ਨੇ ਉਹਨਾਂ ਨੂੰ ਕੁੱਟਿਆ ਤੇ ਚੱਕ ਕੇ ਲੈ ਗਈ। ਫਿਰ ਉਹਨਾਂ ਦੀ ਹੱਕ 'ਚ ਕਿਸਾਨ ਔਰਤਾਂ, ਕਿਸਾਨ ਭਰਾ ਆਏ, ਫੇਰ ਕੁੱਟਿਆ, ਫੇਰ ਚੱਕ ਕੇ ਲੈ ਗਏ। ਔਰ ਫਿਰ ਬੀਤੇ ਕੱਲ ਰਾਮਪੁਰਾ ਫੂਲ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਲੋਕ ਸ਼ਕਤੀ ਦਾ ਕੀਤਾ ਗਿਆ ਤੇ ਜਿਹਦੇ ਵਿੱਚ 15 ਤਰੀਕ ਨੂੰ ਅਗਲੇ ਐਕਸ਼ਨ ਦਾ ਐਲਾਨ ਜਿਹੜਾ ਉਹ ਕੀਤਾ ਜਾਊਗਾ। ਹੁਣ ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਸੋਚਦੇ ਹੋ? ਆਪਣਾ ਕੀਮਤੀ ਵਿਚਾਰ ਲਿਖਿਓ।